ਖੁੱਲੇ, ਖੁੱਲੇ। ਬਸ, ਬਸ, ਬਸ।
ਇਸ ਲਈ ਅੱਜ ਮੈਨੂੰ ਬਹੁਤ ਖੁਸ਼ੀ ਹੈ ਇਸ ਤਿਉਹਾਰ ਵਿੱਚ ਭਾਗ ਲੈ ਕੇ।
ਅੱਜ ਬੇਟਾ ਕਿੰਨੀਆਂ ਬੋਲੀਆਂ ਪਾ ਕੇ ਭੰਗੜਾ ਪਾਇਆ?
ਕਿੰਨੀਆਂ ਬੜੀਆਂ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਮੈਨੂੰ ਬੜਾ ਵਧੀਆ ਲੱਗ ਰਿਹਾ।
ਮੈਂ ਬੜੀ ਖੁਸ਼ ਹਾਂ।
ਮੈਂ ਬਹੁਤ ਖੁਸ਼ ਹਾਂ।
ਖੁਸ਼ ਹਾਂ।
ਗੁਰੂ ਰਾਮਦਾਸ ਸੁਸਾਇਟੀ ਵੱਲੋਂ ਹਰ ਸਾਲ ਇਸੇ ਤਰ੍ਹਾਂ ਮਨਾਇਆ ਜਾਂਦਾ ਵਾ। ਇਹਦੇ ਨਾਲ ਕੁੜੀਆਂ ਦਾ ਇਕੱਠ ਹੁੰਦਾ ਵਾ ਤੇ ਉਹ ਆਪਣੀ ਇੰਜੋਇਮੈਂਟ ਕਰਦੀਆਂ ਵਾ। ਇਹ ਫੈਸਟੀਵਲ ਬੜੀ ਧੂਮ-ਧਾਮ ਨਾਲ ਮਨਾਉਂਦੀਆਂ ਨੇ ਤੇ ਇਹ ਹਰ ਸਾਲ ਸਾਉਣ ਦੇ ਮਹੀਨੇ ਐਤਵਾਰ ਮਨਾਉਂਦੇ ਨੇ ਤੇ ਕਾਫੀ ਇੰਜੋਏ ਕਰਦੀਆਂ ਨੇ ਸਾਰੀਆਂ ਕੁੜੀਆਂ। ਇਕੱਠੇ ਹੋਣ ਦਾ ਇੱਕ ਵੱਖਰਾ ਮੌਕਾ ਮਿਲਦਾ ਤੇ ਆਪਣਾ ਜਿਹੜਾ ਰੀਤੀ ਰਿਵਾਜ ਆ, ਉਹਨਾਂ ਨਾਲ ਜੁੜੀਆਂ ਰਹਿੰਦੀਆਂ ਨੇ, ਆਪਣਾ ਪੁਰਾਣਾ ਵਿਰਸਾ ਸਾਂਭ ਕੇ ਰੱਖਦੀਆਂ ਨੇ ਜਦੋਂ ਇਸ ਤਿਉਹਾਰ ਨਾਲ ਜੁੜਦੀਆਂ ਨੇ।
ਅੱਜ ਕੀ ਕਰਕੇ ਕੀਤਾ ਗਿਆ? ਤੀਆਂ ਤਿਉਹਾਰ ਕਿੱਦਾਂ ਮਨਾਇਆ ਗਿਆ?
ਅੱਜ ਵੀ ਸਾਰੀਆਂ ਕੁੜੀਆਂ ਇਕੱਠੀਆਂ ਹੋਈਆਂ, ਉਹਨਾਂ ਨੇ ਗਿੱਧਾ ਬੋਲੀਆਂ ਪਾਈਆਂ, ਉਹਨਾਂ ਨੇ ਆਪਣਾ ਪੁਰਾਣਾ ਰਿਵਾਜ, ਰੀਤੀ ਰਿਵਾਜ ਸਾਹਮਣੇ ਲਿਆਂਦਾ ਆਪਣੇ ਗਿੱਧਾ ਬੋਲੀਆਂ ਰਾਹੀਂ, ਆਪਣੇ ਸੱਭਿਆਚਾਰ ਨੂੰ ਸਾਰਿਆਂ ਦੇ ਸਾਹਮਣੇ ਦੱਸਿਆ ਕਿ ਸਾਡੇ ਸੱਭਿਆਚਾਰ ਦੇ ਵਿੱਚ ਕੀ ਕੀ ਆ। ਸੋ ਬਸ ਇਹੋ ਹੀ ਹੁੰਦਾ ਜ਼ਿਆਦਾ ਮੇਨ।
ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ?
ਹੈਗਾ ਹੈ, ਇਹ ਲੇਡੀਜ਼ ਵਾਸਤੇ ਇਹ ਫੰਕਸ਼ਨ ਹੈ ਇੱਕ, ਜੋ ਕਿ ਕੁੜੀਆਂ ਪੇਕਿਆਂ ਦੇ ਘਰੇ ਆ ਕੇ ਹੀ ਸੈਲੀਬ੍ਰੇਸ਼ਨ ਕਰਦੀਆਂ ਨੇ ਔਰ ਮੌਕਾ ਮਿਲਦਾ ਇੱਕ ਤਾਂ ਆਪਣੀ ਫੈਮਿਲੀ ਨੂੰ ਮਿਲਣ ਦਾ, ਦੂਸਰਾ ਸਾਨੂੰ ਆਪਣੇ ਵਿਰਸੇ ਨੂੰ ਯਾਦ ਕਰਨ ਦਾ, ਜੋ ਕਿ ਪਿਛਲੇ ਸਮੇਂ 'ਚ ਹੁੰਦਾ ਸੀਗਾ, ਬਟ ਹੁਣ ਲੋਕੀ ਭੁੱਲਦੇ ਜਾ ਰਹੇ ਸੀ। ਬਟ ਇਹ ਫਿਰ ਨਿਊ ਪੀੜ੍ਹੀ ਨੇ ਨਵਾਂ ਸ਼ੁਰੂ ਕਰ ਲਿਆ ਹੋਇਆ ਵਾ ਔਰ ਹਰ ਸਾਲ ਦੀ ਤਰ੍ਹਾਂ ਇਹ ਮਨਾਇਆ ਜਾਂਦਾ ਆ। ਇਹਦੇ ਨਾਲ ਜਿਹੜੀਆਂ ਵਿਆਹੀਆਂ ਹੋਈਆਂ ਕੁੜੀਆਂ ਆਪਣੀਆਂ ਸਹੇਲੀਆਂ ਨਾਲ ਫਰੈਂਡ ਸਰਕਲ 'ਚ ਬਣ ਕੇ ਗਿੱਧਾ ਪਾਉਂਦੀਆਂ ਨੇ ਹੈਗੀਆਂ ਨੇ। Thank you.
ਦਾ ਤਿਉਹਾਰ ਜਿਹੜਾ ਹੈ, ਹਰ ਸਾਲ ਦੀ ਤਰ੍ਹਾਂ ਗੁਰੂ ਰਾਮਦਾਸ ਵੈਲਫੇਅਰ ਸੁਸਾਇਟੀ ਵੱਲੋਂ ਜਿੰਨੇ ਬੱਚੇ ਇੱਥੇ ਗਰੀਬ ਘਰਾਂ ਦੇ ਜਿਹੜੇ ਬੱਚੇ ਨੇ, ਉਹ ਕਰਦੇ ਆ, ਇੱਥੇ ਸਿੱਖਦੇ ਆ ਸਿਲਾਈ ਕਢਾਈ ਦਾ ਕੰਮ। ਉਹ ਬੱਚੇ ਫਿਰ ਇਹ ਅੱਜ ਦੇ ਤਿਉਹਾਰ ਨੂੰ ਜਿਹੜਾ ਹਰ ਸਾਲ ਮਨਾਉਂਦੇ ਆ ਬੜੇ ਚਾਵਾਂ ਹੁਲਾਰਿਆਂ ਦੇ ਨਾਲ, ਜੋ ਧੀਆਂ ਨਾਲ ਸੰਬੰਧਿਤ ਇਹ ਤਿਉਹਾਰ ਹੈ। ਤੇ ਇਹ ਸਾਡਾ ਸਾਰਿਆਂ ਦਾ ਫਰਜ਼ ਵੀ ਬਣਦਾ, ਜਿਹੜਾ ਸਮਾਜ 'ਚ ਜਿਹੜਾ ਹੌਲੀ ਹੌਲੀ ਇਹ ਜਿਹੜੀਆਂ ਚੀਜ਼ਾਂ ਛੁਪ ਰਹੀਆਂ ਨੇ, ਉਹਨੂੰ ਬਰਕਰਾਰ ਰੱਖਣ ਵਾਸਤੇ ਇਹ ਬੱਚੇ ਜਿਹੜੇ ਹਰ ਸਾਲ ਮਨਾਉਂਦੇ ਆ। ਇਹ ਬੱਚੇ ਜਿਹੜੇ ਆ ਹਰ ਸਾਲ ਚੇਂਜ ਹੋ ਜਾਂਦੇ ਆ, ਨਵੇਂ ਬੱਚੇ ਆ ਜਾਂਦੇ ਆ, ਕੁਝ ਪੁਰਾਣੇ ਬੱਚੇ ਵੀ ਆ ਜਾਂਦੇ ਆ ਤੇ ਨਵੇਂ ਵੀ ਆ ਕੇ ਇਹ ਤਿਉਹਾਰ ਨੂੰ ਮਨਾਉਂਦੇ ਆ। ਤੇ ਇਹ ਸਾਰੇ ਜਿਹੜੇ ਬੱਚੇ ਆ, ਇਹ ਸਿਲਾਈ ਕਢਾਈ ਦਾ ਟ੍ਰੇਨਿੰਗ ਲੈ ਕੇ, ਉਹ ਤੋਂ ਬਾਅਦ ਗੁਰੂ ਰਾਮਦਾਸ ਮਹਾਰਾਜ ਦਾ ਜਦੋਂ ਗੁਰਪੁਰਬ ਆਉਂਦਾ ਹੈ ਹਰ ਸਾਲ, ਉਦੋਂ ਫਿਰ ਇਹਨਾਂ ਨੂੰ ਅਸੀਂ ਫ੍ਰੀ ਆਫ ਕਾਸਟ ਟ੍ਰੇਨਿੰਗ ਦਿੰਦੇ ਆ। ਉਹ ਤੋਂ ਬਾਅਦ ਇਹਨਾਂ ਨੂੰ ਇੱਕ ਸਿਲਾਈ ਮਸ਼ੀਨ ਦੇ ਕੇ ਇਹਨਾਂ ਨੂੰ ਰੁਜ਼ਗਾਰ ਲਈ ਭੇਜ ਦਿੰਦੇ ਆ ਵੀ ਆਪਣਾ ਕਮਾਓ ਤੇ ਖਾਓ। ਇਹਨਾਂ ਨੂੰ ਅਸੀਂ ਹਮੇਸ਼ਾ ਆਪਣੇ ਬੱਚਿਆਂ ਵਾਂਗੂ ਪਾਲਿਆ ਇਹਨਾਂ ਨੂੰ, ਰੱਖਿਆ ਇਹਨਾਂ ਨੂੰ ਆਪਣੇ ਪਰਿਵਾਰ ਵਾਂਗੂ। ਸਾਰੇ ਜਿੱਦਾਂ ਸਾਡਾ ਇੱਕ ਸਾਂਝਾ ਪਰਿਵਾਰ ਹੈ, ਉਸ ਤਰ੍ਹਾਂ ਇਹ ਬੱਚਿਆਂ ਨੂੰ ਅਸੀਂ ਆਪਣੇ ਬੱਚੇ ਬਣਾ ਕੇ ਤੇ ਇਹਨਾਂ ਦੀ ਜਿਹੜੀ ਇਹ ਟ੍ਰੇਨਿੰਗ ਕਰਾਉਂਦੇ ਆ। ਤੇ ਇਹਨਾਂ ਦੇ ਜਿਹੜੇ ਮਾਂ ਪਿਓ ਵਾ, ਉਹ ਵੀ ਵਿਸ਼ਵਾਸ ਕਰਦੇ ਆ ਭਈ ਵਾਕਈ ਸਾਡੇ ਬੱਚੇ ਜਿਹੜੇ ਨੇ ਟ੍ਰੇਨਿੰਗ ਕਰ ਰਹੇ ਆ। ਅਸੀਂ ਤਿੰਨ ਟੀਚਰ ਵੀ ਰੱਖੇ ਹੋਏ ਆ, ITI diploma holder ਨੇ। ਉਹਨਾਂ ਨੂੰ ਅਸੀਂ ਆਪਣੀ ਦਸਵੰਧ ਦੇ ਵਿੱਚੋਂ ਤਨਖਾਹ ਵੀ ਦਿੰਦੇ ਆ।